ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਨੀ ਹੈ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਜਲੰਧਰ ਤੋਂ ਐਮਪੀ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਸੀਗੇ, ਦੁਬਾਰਾ ਤੋਂ ਕੈਂਡੀਡੇਟ ਬਣਨ ਜਾ ਰਹੇ ਸੀ, ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਆ। ਆਪਾਂ ਉਹਨਾਂ ਬਾਰੇ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦਾ ਐਨਾਲਿਸਿਸ ਕਰਾਂਗੇ, ਆਪਾਂ ਕਿਸੇ ਦਾ ਪੱਖ ਜਾਂ ਵਿਰੋਧ ਨਹੀਂ ਕਰਦੇ। ਆਪਾਂ ਨੂੰ ਦੇਖਣਾ ਇਹ ਪੈਣਾ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਹੈ ਕੌਣ ਸਨ। ਅੱਜ ਤੋਂ ਛੇ ਮਹੀਨੇ ਪਹਿਲਾਂ ਜਦੋਂ ਜਲੰਧਰ ਦੀ ਜਿਮਨੀ ਚੋਣ ਹੋਈ ਸੀਗੀ, ਉਸ ਤੋਂ ਪਹਿਲਾਂ ਸੁਸ਼ੀਲ ਕੁਮਾਰ ਰਿੰਕੂ ਨੂੰ ਕੋਈ ਨਹੀਂ ਜਾਣਦਾ ਸੀ ਵਿਦਆਊਟ ਹਲਕੇ ਤੋਂ। ਆਮ ਆਦਮੀ ਦੇ ਵਿੱਚ ਪਾਰਟੀ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਦੀ ਇੱਕ ਪਹਿਚਾਣ ਬਣੀ, ਪੂਰੇ ਪੰਜਾਬ ਦੇ ਵਿੱਚ ਨਾਮ ਚਮਕਿਆ, ਉਹਨਾਂ ਦਾ ਨਾਮ ਬਣ ਗਿਆ ਕਿ ਸੁਸ਼ੀਲ ਕੁਮਾਰ ਰਿੰਕੂ ਜੀ ਜਲੰਧਰ ਤੋਂ ਐਮਪੀ ਜਿੱਤ ਗਏ ਆਮ ਆਦਮੀ ਪਾਰਟੀ ਦੀ ਟਿਕਟ ਤੋਂ, ਕਿਉਂਕਿ ਉਹ ਕਾਂਗਰਸ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ। ਕਾਂਗਰਸ ਦੇ ਵਿੱਚ ਉਹਨਾਂ ਦਾ ਕੋਈ ਨਾਮ ਨਹੀਂ ਸੀ, ਜਾਂ ਕਹਿ ਲਈਏ ਵੀ ਗੁਮਨਾਮ ਸੀਗੇ, ਜਾਂ ਕਹਿ ਲਓ ਵੀ ਜਲੰਧਰ ਹਲਕੇ ਦੇ ਲੋਕ ਉਹਨਾਂ ਨੂੰ ਜਾਣਦੇ ਸੀ। ਸੋ ਇੱਕ ਹਿਸਾਬ ਨਾਲ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਨਾਮ ਦਿੱਤਾ। ਅੱਗੇ ਕੀ ਹੋਇਆ ਜੀ? ਉਸ ਤੋਂ ਬਾਅਦ ਰਿੰਕੂ ਜੀ ਮਤਲਬ ਐਮਪੀ ਰਹੇ, ਛੇ ਮਹੀਨਿਆਂ ਦਾ ਜਿੰਨਾ ਟਾਈਮ ਪੀਰੀਅਡ ਸੀ ਉਹ ਆਪਣਾ ਐਮਪੀਸ਼ਿਪ ਦੇ ਉੱਤੇ ਬਿਰਾਜਮਾਨ ਰਹੇ। ਹੁਣ ਜਦੋਂ ਲੋਕ ਸਭਾ ਚੋਣਾਂ ਦਾ ਬਿਗਲ ਵੱਜ ਗਿਆ, ਚੋਣ ਜਾਬਤਾ ਲਾਗੂ ਹੋ ਗਿਆ, ਟਿਕਟਾਂ ਦੀ ਵੰਡ ਸ਼ੁਰੂ ਹੋ ਗਈ, ਤੇ ਮੇਬੀ ਆਮ ਆਦਮੀ ਪਾਰਟੀ ਨੇ ਟਿਕਟ ਦੇਣ ਦਾ ਵਿਚਾਰ ਵੀ ਕਰ ਲਿਆ ਹੋਵੇ ਜਾਂ ਕੁਛ, ਉਹਨਾਂ ਨੇ ਰਿੰਕੂ ਜੀ ਨੇ ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਲਈ। ਸੋ ਉਹ ਉਹਨਾਂ ਦੀ ਪਰਸਨਲ ਰਾਏ ਆ, ਉਹਦੇ 'ਚ ਆਪਾਂ ਕੁਛ ਨਹੀਂ ਕਹਿ ਸਕਦੇ। ਇੱਥੋਂ ਤੱਕ ਗੱਲ ਠੀਕ ਆ, ਸਮਝ ਆਉਂਦੀ ਆ। ਹੁਣ ਅੱਗੇ ਸੁਸ਼ੀਲ ਕੁਮਾਰ ਰਿੰਕੂ ਜੀ ਜਿਹੜਾ ਨਾਮ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਦਿੱਤਾ ਸੀ ਜਾਂ ਆਮ ਆਦਮੀ ਪਾਰਟੀ ਦੀ ਵਜ੍ਹਾ ਕਰਕੇ ਉਹਨਾਂ ਨੂੰ ਬਣ ਗਿਆ ਸੀ, ਕੀ ਉਹਨੂੰ ਕਾਇਮ ਰੱਖ ਸਕਦੇ ਆਉਣ ਵਾਲੇ ਦਸ ਦਿਨਾਂ ਤੋਂ ਬਾਅਦ, ਆਉਣ ਵਾਲੇ ਜਾਂ ਦੋ ਚਾਰ ਦਿਨਾਂ ਤੋਂ ਬਾਅਦ, ਜਾਂ ਕੁਛ ਮਤਲਬ ਰੱਖ ਸਕਣਗੇ ਉਹਨੂੰ ਕੰਟੀਨਿਊ ਜਾਂ ਨਹੀਂ ਰੱਖ ਸਕਣਗੇ, ਇਹ ਇੱਕ ਦੇਖਣ ਵਾਲਾ ਆਉਣ ਵਾਲੇ ਭਵਿੱਖ ਦੇ ਕਰ ਵਿੱਚ ਗੱਲਾਂ ਦੇਖਣ ਵਾਲਾ ਟਾਈਮ ਪੀਰੀਅਡ ਹੈ। ਕਿਉਂਕਿ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਸੀ ਉਹ ਉਹਨਾਂ ਨੇ ਖੁਦ ਨਹੀਂ ਬਣਾਇਆ ਸੀ, ਉਹ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਉਹਨਾਂ ਦਾ ਬਣ ਗਿਆ ਸੀ। ਚਲੋ ਇਹ ਕ੍ਰੈਡਿਟ ਆਮ ਆਦਮੀ ਪਾਰਟੀ ਨੂੰ ਜਾਂਦਾ ਗਾ। ਸੋ ਹੁਣ ਅੱਗੇ ਉਹਨਾਂ ਦੀ ਮਿਹਨਤ ਆ ਕਿ ਉਹ ਆਪਦਾ ਨਾਮ ਸਟੇਬਲ ਰੱਖ ਸਕਣਗੇ ਜਾਂ ਨਹੀਂ। ਇਹ ਆਪਾਂ ਕੁਝ ਲੌਜਿਕ ਦੇਖਦੇ ਹਾਂ। ਦੋ ਹਜ਼ਾਰ ਦੋ ਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਪੰਜਾਬ ਦੇ ਵਿੱਚ ਬਣਦੀ ਹੈ। ਕੈਪਟਨ ਸਾਹਿਬ ਉਦੋਂ ਸੁੰਡੀ ਦਾ ਬਹੁਤ ਜ਼ਿਆਦਾ ਜ਼ੋਰ ਪੈਂਦਾ, ਸੁੰਡੀ ਪੈਣੀ ਸ਼ੁਰੂ ਹੋ ਜਾਂਦੀ ਹੈ ਨਰਮਿਆਂ ਨੂੰ, ਨਰਮੇ ਦੀ ਫਸਲ ਜਿਹੜੀ ਹੁੰਦੀ ਹੈ ਸਾਰੀ ਦੀ ਸਾਰੀ ਤਬਾਹ ਹੁੰਦੀ ਰਹਿੰਦੀ ਹੈ। ਦੋ ਹਜ਼ਾਰ ਚਾਰ ਦੇ ਲਗਭਗ ਕੈਪਟਨ ਸਾਹਿਬ ਨੇ ਇੱਕ ਮਤਲਬ ਜਿਹੜਾ ਬੀ ਟੀ ਬੀ ਆਉਂਦਾ ਹੁੰਦਾਗਾ, ਜਿਹੜਾ ਗੁਜਰਾਤ ਤੋਂ ਉਦੋਂ ਆਇਆ ਸੀਗਾ, ਕੈਪਟਨ ਸਾਹਿਬ ਨੇ ਉਹ 'ਤੇ ਕੋਈ ਐਕਸ਼ਨ ਲੈਣਾ, ਵੈਸੇ ਤਾਂ ਰੋਕਥਾਮ ਕਰ ਸਕਦੀ ਸੀ ਸਰਕਾਰ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਕਾਫੀ ਮਤਲਬ ਉਹਨਾਂ ਨੇ ਕਹਿ ਲਈਏ ਵੀ ਦਫ਼ਤਰਾਂ ਦੇ ਸਮੇਂ ਦੇ ਜਿਹੜੇ ਵੀ ਆਫੀਸਰ ਸੀਗੇ ਉਹ ਟਾਈਮ ਸਿਰ ਆਉਣੇ ਸ਼ੁਰੂ ਹੋ ਗਏ ਸੀ, ਹੋਰ ਕਾਫੀ ਕੁਝ ਉਹਨਾਂ ਨੇ ਚੰਗਾ ਕਰਨ ਦੀ ਕੋਸ਼ਿਸ਼ ਕੀਤੀ। ਸੋ ਉਹ ਲੋਕਾਂ ਦੇ, ਖਾਸ ਕਰ ਕਿਸਾਨਾਂ ਦੇ ਦਿਲਾਂ ਦੇ ਉੱਤੇ ਰਾਜ ਕਰਨ ਲੱਗ ਪਏ ਕੈਪਟਨ ਸਾਹਿਬ। ਦੋ ਹਜ਼ਾਰ ਸੱਤ ਦੇ ਵਿੱਚ ਜਾ ਕੇ ਕਾਂਗਰਸ ਪਾਰਟੀ ਹਾਰ ਗਈ, ਬਟ ਕੈਪਟਨ ਸਾਹਿਬ ਦਾ ਜਿਹੜਾ ਸਤਿਕਾਰ ਸੀਗਾ ਉਹ ਬਰਕਰਾਰ ਰਿਹਾ ਕਿਸਾਨਾਂ ਦੇ ਦਿਲਾਂ ਦੇ ਵਿੱਚ ਖਾਸ ਕਰਕੇ ਤੇ ਆਮ ਕਰਕੇ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ। ਦੋ ਹਜ਼ਾਰ ਸੱਤ ਤੋਂ ਬਾਅਦ ਦਸ ਸਾਲ ਜਿਹੜੀ ਅਕਾਲੀ ਦਲ ਦੀ ਸਰਕਾਰ ਰਹੀ, ਉਸ ਤੋਂ ਬਾਅਦ ਮਤਲਬ ਕੈਪਟਨ ਸਾਹਿਬ ਫਿਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਉਹੀ ਕੈਪਟਨ ਸਾਹਿਬ ਨੂੰ ਮੁੱਖ ਰੱਖ ਕੇ ਲੋਕਾਂ ਨੇ ਵੋਟ ਪਾਈ।
ਅਦਰਵਾਈਜ਼ ਤਾਂ ਮਤਲਬ ਇਹ ਹੋ ਗਿਆ, ਭਗਵੰਤ ਸਿੰਘ ਮਾਨ ਹੋਰਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਤੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਐਮਪੀ ਦੀ ਇਲੈਕਸ਼ਨ ਲੜੇ ਤੇ ਉੱਥੋਂ ਉਹ ਜਿੱਤੇ, ਸਭ ਤੋਂ ਵੱਧ ਲੀਡ ਨਾਲ ਜਿੱਤੇ ਉਹ। ਉਸ ਤੋਂ ਬਾਅਦ ਚ ਉਹਨਾਂ ਨੇ ਦੋ ਹਜ਼ਾਰ ਉੱਨੀ ਦੇ ਵਿੱਚ ਫਿਰ ਉਹੀ ਇਲੈਕਸ਼ਨ ਐਮਪੀ ਦੀ ਇਲੈਕਸ਼ਨ ਜਿੱਤੀ। ਜਦੋਂ ਦੋ ਹਜ਼ਾਰ ਸਤਾਰਾਂ ਦੀ ਚੋਣ ਆਈ, ਦੇਖੋ ਦੋ ਪੰਜਾਬੀਆਂ ਦੇ ਖਾਸ ਚਹੇਤੇ ਨੇਤਾ ਹੋ ਗਏ ਸੀ, ਇੱਕ ਭਗਵੰਤ ਸਿੰਘ ਮਾਨ ਤੇ ਦੂਜੇ ਹੋ ਗਏ ਸੀ ਕੈਪਟਨ ਅਮਰਿੰਦਰ ਸਿੰਘ, ਦੋ ਹੋ ਗਏ ਸੀ। ਦੋ ਹਜ਼ਾਰ ਸਤਾਰਾਂ ਚ ਲੋਕਾਂ ਨੇ ਉਸੇ ਕੈਪਟਨ ਅਮਰਿੰਦਰ ਸਿੰਘ ਦੇ ਮੂੰਹ ਨੂੰ ਜਾਂ ਉਹਨਾਂ ਦੇ ਕਿਰਦਾਰ ਨੂੰ ਵੋਟਾਂ ਪਾਈਆਂ ਤੇ ਭਗਵੰਤ ਸਿੰਘ ਮਾਨ ਦੇ ਮੂੰਹ ਨੂੰ ਵੀ ਬਹੁਤ ਵੋਟਾਂ ਪਾਈਆਂ, ਪਰ ਉਦੋਂ ਉਹਨਾਂ ਦਾ ਜਿਹੜਾ ਨਾਮ ਸੀਗਾ ਉਹ ਸੌਰੀ ਮੁੱਖ ਮੰਤਰੀ ਵਾਸਤੇ ਅਨਾਉਂਸ ਨਹੀਂ ਕੀਤਾ ਗਿਆ ਸੀ। ਇਸ ਕਰਕੇ ਉਹਨਾਂ ਨੂੰ ਉਹਨਾਂ ਦੀ ਪਾਰਟੀ ਅਠਾਰਾਂ ਵੀਹ ਸੀਟਾਂ ਲਿਆ ਸਕੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਪਾਰਟੀ ਕਾਂਗਰਸ ਪਾਰਟੀ ਸਰਕਾਰ ਬਣਾ ਗਈ। ਕਰਦੇ ਕਰਾਉਂਦੇ ਜੀ ਕੈਪਟਨ ਅਮਰਿੰਦਰ ਸਿੰਘ ਸਾਢੇ ਚਾਰ ਸਾਲ ਪੌਣੇ ਪੰਜ ਸਾਲ ਆਪਣੀ ਗੱਦੀ ਤੇ ਬੈਠੇ ਰਹੇ, ਪਰ ਉਹਨਾਂ ਨੇ ਜਿਹੜਾ ਪਿਛਲਾ ਆਪਣਾ ਇੱਜ਼ਤ ਕਮਾਈ ਸੀ ਸਾਰੀ ਧੋਤੀ। ਪਰ ਫਿਰ ਵੀ ਕੁਛ ਨਾ ਕੁਛ ਲੋਕਾਂ ਦੇ ਵਿੱਚ ਦਿਲਾਂ ਦੇ ਵਿੱਚ ਇੱਜ਼ਤ ਕੈਪਟਨ ਸਾਹਿਬ ਦੀ ਬਰਕਰਾਰ ਸੀਗੀ, ਕਿਉਂਕਿ ਉਹਨਾਂ ਨੇ ਪੁਰਾਣੇ ਕੰਮ ਚੰਗੇ ਕੀਤੇ ਸੀ ਤੇ ਫਿਰ ਵੀ ਲੋਕ ਇਸ ਚੀਜ਼ ਨੂੰ ਸੋਚਦੇ ਸੀ। ਕਰਦੇ ਕਰਾਉਂਦੇ ਜੀ ਉਹਨਾਂ ਨੇ ਫਿਰ ਪਾਰਟੀ ਛੱਡ ਕੇ ਸਿੱਧੀ ਬੀਜੇਪੀ 'ਚ ਜੰਪ ਕੀਤਾ। ਉਸ ਤੋਂ ਬਾਅਦ 'ਚ ਕੈਪਟਨ ਸਾਹਿਬ ਜ਼ੀਰੋ ਹੋ ਗਏ। ਜਿੰਨੀ ਉਹਨਾਂ ਦੀ ਬਚੀ ਖੁਚੀ ਇੱਜ਼ਤ ਸੀਗੀ, ਕੰਮ ਨਾ ਕਰਨ ਦੇ ਬਾਵਜੂਦ ਵੀ ਜਿਹੜੀ ਇੱਜ਼ਤ ਸੀ ਉਹ ਬੀਜੇਪੀ ਦੇ ਵਿੱਚ ਜਾਣ ਕਰਕੇ ਜ਼ੀਰੋ ਹੋ ਗਈ। ਇਸੇ ਤਰ੍ਹਾਂ ਮਨਪ੍ਰੀਤ ਸਿੰਘ ਬਾਦਲ, ਉਹ ਬੀਜੇਪੀ 'ਚ ਚਲੇ ਗਏ, ਉਹ ਜ਼ੀਰੋ ਹੋ ਗਏ। ਉਹ ਕਾਫੀ ਪਿਛਲੇ ਪਲਾਨ ਦੇ ਵਿੱਚ ਜਦੋਂ ਬੀਬਾ ਹਰਸਿਮਰਤ ਕੌਰ ਦੇ ਵਿਰੁੱਧ ਲੜੇ ਆ ਤਾਂ ਬਹੁਤ ਜੀ ਜਾਨ ਨਾਲ ਉਹਨਾਂ ਨੂੰ ਵੋਟਾਂ ਪਈਆਂ ਸੀਗੀਆਂ ਤੇ ਬਹੁਤ ਥੋੜ੍ਹੇ ਫਰਕ ਨਾਲ ਬੀਬਾ ਜੀ ਜਿੱਤੇ ਸੀਗੇ, ਤਾਂ ਉਹ ਵੀ ਜ਼ੀਰੋ ਹੋ ਗਏ। ਫਿਰ ਅੱਗੇ ਆ ਜਾਂਦੀ ਹੈ ਜੀ ਵਾਰੀ ਹੋਰ ਜਿਹੜੇ ਸਾਡੇ ਕਿੰਨੇ ਵੀ ਲੀਡਰ ਆ ਗਏ ਜਿਹੜੇ ਬੀਜੇਪੀ 'ਚ ਜਾਂਦੇ ਰਹੇ ਤੇ ਉਹ ਬੀਜੇਪੀ ਦਾ ਇੱਧਰੋਂ ਵੀ ਇੱਕ ਸੋਨੇ ਦਾ ਕਹਿ ਲਈਏ ਵੀ ਮੋਹਰ ਚੱਕ ਕੇ ਲੈ ਕੇ ਜਾਂਦੇ ਹੁੰਦੇ ਸੀ, ਉੱਧਰ ਜਾ ਕੇ ਉਹ ਮਿੱਟੀ ਹੋ ਜਾਂਦੀ ਸੀ। ਆਪਣੇ ਜਾਣੇ ਤਾਂ ਉਹ ਕੈਪਟਨ ਸਾਹਿਬ ਨੂੰ ਇਸ ਤਰ੍ਹਾਂ ਲੈ ਕੇ ਗਏ ਸੀ, ਮਨਪ੍ਰੀਤ ਬਾਦਲ ਨੂੰ ਵੀ ਇਸ ਤਰ੍ਹਾਂ ਲੈ ਕੇ ਗਏ ਸੀ ਤੇ ਹੋਰ ਬਹੁਤ ਸਾਰੇ ਲੀਡਰਾਂ ਨੂੰ ਉਹ ਲੈ ਕੇ ਗਏ ਸੀਗੇ, ਉੱਧਰ ਜਾਣ ਸਾਰ ਉਹ ਸਾਰੇ ਮਿੱਟੀ ਹੋ ਗਏ। ਇਹੀ ਗੱਲ ਹੁਣ ਸੁਸ਼ੀਲ ਕੁਮਾਰ ਰਿੰਕੂ ਦੀ ਆ ਵੀ ਕੀ ਉਹ ਆਪਣੀ ਜਿਹੜੀ ਉਹਨਾਂ ਦਾ ਨਾਮ ਬਣਿਆ ਸੀ ਆਮ ਆਦਮੀ ਪਾਰਟੀ 'ਚ ਆਉਣ ਕਾਰਨ, ਕੀ ਆਮ ਆਦਮੀ ਪਾਰਟੀ ਤੋਂ ਬਾਹਰ ਜਾਣ ਕਾਰਨ ਜਾਂ ਖਾਸ ਕਰਕੇ ਬੀਜੇਪੀ 'ਚ ਜਾਣ ਕਾਰਨ ਕੀ ਉਹਨਾਂ ਦਾ ਨਾਮ ਰਹਿ ਜਾਊ? ਤੇ ਉਹੀ ਚੀਜ਼ ਰਵਨੀਤ ਸਿੰਘ ਬਿੱਟੂ ਹੋਰਾਂ ਤੇ ਵੀ ਢੁਕਦੀ ਹੈ, ਕੀ ਉਹਨਾਂ ਦਾ ਜਿਹੜਾ ਮਤਲਬ ਹੁਣ ਨਾਮ ਕਾਂਗਰਸ ਪਾਰਟੀ ਦੇ ਵਿੱਚ ਬਣਿਆ ਸੀ ਕੀ ਉੱਥੇ ਬਰਕਰਾਰ ਰਹਿ ਜੂ, ਕੀ ਉਹਨਾਂ ਨੂੰ ਲੋਕ ਉਸ ਤਰ੍ਹਾਂ ਹੀ ਵੋਟਾਂ ਪਾਉਣਗੇ? ਚਲੋ ਇਹ ਹਲੇ ਆਉਣ ਵਾਲੇ ਦੋ ਤਿੰਨ ਦਿਨਾਂ ਤੱਕ ਦੇਖਣ ਨੂੰ ਮਿਲੂਗਾ ਆਪਾਂ ਨੂੰ ਕੀ ਬਣਦਾ ਕੀ ਨਹੀਂ। ਹੁਣ ਆ ਗਈ ਗੱਲ ਬੀਜੇਪੀ, ਆਮ ਆਦਮੀ ਪਾਰਟੀ, ਕਾਂਗਰਸ, ਵੀ ਇਹਨਾਂ ਦਾ ਆਪਸ 'ਚ ਅੰਤਰ ਕੀ ਆ। ਆਮ ਆਦਮੀ ਪਾਰਟੀ ਉਹ ਪਾਰਟੀ ਆ ਜਿਹਨੂੰ ਹਲੇ ਸ਼ਰੀਫ ਪਾਰਟੀ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਨਾ ਇਹਨਾਂ ਨੇ ਕੋਈ ਜ਼ਿਆਦਾ ਮਤਲਬ ਕਿਤੇ ਭੜਕਾਊ ਬਿਆਨਬਾਜ਼ੀ ਕੀਤੀ ਆ, ਨਾ ਇਹਨਾਂ ਨੇ ਕਦੇ ਕੋਈ ਇਹਨਾਂ ਦਾ ਐਡਾ ਕੋਈ ਕਰਪਸ਼ਨ ਦੇ ਵਿੱਚ ਘੁਟਾਲਿਆਂ ਦੇ ਵਿੱਚ ਨਾਮ ਆਇਆ, ਨਾ ਇਹਨਾਂ ਦਾ ਵੀ ਕੋਈ ਤੇ ਕੋਈ ਦੰਗੇ ਫਸਾਦ ਦੇ ਵਿੱਚ ਨਾਮ ਆਇਆ, ਤੇ ਇਸੇ ਤਰ੍ਹਾਂ ਨਾ ਇਸ ਤਰ੍ਹਾਂ ਦਾ ਹੋਰ ਚੀਜ਼ਾਂ ਦੇ ਵਿੱਚ ਉਹਨਾਂ ਦਾ ਨਾਮ ਆਇਆ। ਇਸ ਕਰਕੇ ਇਹ ਇੱਕ ਸ਼ਰੀਫ ਪਾਰਟੀ ਤੇ ਕੰਮ ਦੇ ਮੁੱਦੇ ਤੇ ਵੋਟਾਂ ਮੰਗਣ ਵਾਲੀ ਤੇ ਕੰਮ ਕਰਨ ਦੇ ਵਿੱਚ ਦਾਅਵੇ ਕਰਨ ਵਾਲੀ ਕਿ ਅਸੀਂ ਇਹ ਕੰਮ ਕਰਤੇ ਜਿਹੜੇ ਹੋਰ ਪਾਰਟੀਆਂ ਨਹੀਂ ਕਰ ਸਕੀਆਂ, ਉਹ ਪਾਰਟੀ ਮੰਨੀ ਜਾਂਦੀ ਹੈ।
ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਦੀ ਸਿਆਸਤ ਇੱਕੋ ਸੀ, ਜ਼ਿਆਦਾਤਰ ਕਹਿ ਸਕੀਏ ਧਰਮ ਦੀ ਸਿਆਸਤ ਜਾਂ ਪਾੜੋ ਦੀ ਸਿਆਸਤ ਸੀ, ਉਹਨਾਂ ਨੂੰ ਇਸ ਚੀਜ਼ ਤੋਂ ਵੀ ਚਿੜ ਸੀ, ਜਿਹਦੇ ਕਰਕੇ ਹੁਣ ਕੋਈ ਵੀ ਉਨੀ ਚਰਚਾ ਰਵਨੀਤ ਸਿੰਘ ਬਿੱਟੂ ਦੀ ਨਹੀਂ ਹੋਈ ਜਿੰਨੀ ਚਰਚਾ ਰਿੰਕੂ ਦੀ ਹੋਈ ਹੈ। ਕਿਉਂ? ਕਿਉਂਕਿ ਇਹਦੇ ਖਿਲਾਫ ਸਾਰੀਆਂ ਪਾਰਟੀਆਂ ਮੇ ਵੀ ਇਹ ਚਾਹੁੰਦੀਆਂ ਹੋਣ ਕਿ ਇਹ ਪਾਰਟੀ ਨੂੰ ਮਤਲਬ ਇੰਨਾ ਜ਼ਿਆਦਾ ਨਿਢਾਲ ਕਰ ਦਿੱਤਾ ਜਾਵੇ, ਇਹਨਾਂ ਦੇ ਜਿਹੜੇ ਮੇਨ ਬੰਦੇ ਆ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕ ਦਿਓ, ਇਹਨਾਂ ਦੇ ਜਿਹੜੇ ਹੋਰ ਬੰਦੇ ਆ ਉਹਨਾਂ ਨੂੰ ਪੱਟ ਕੇ ਲੈ ਜਾਓ ਜਾਂ ਕੁਛ ਇਸ ਤਰ੍ਹਾਂ ਕਰਕੇ ਲੈ ਜਾਓ। ਹੁਣ ਅੱਗੇ ਆਉਂਦੀ ਹੈ ਗੱਲ ਜੀ ਬੀਜੇਪੀ ਦੀ। ਹੁਣ ਬੀਜੇਪੀ ਪਾਰਟੀ ਪੰਜਾਬ ਤੇ ਹਰਿਆਣੇ ਦੇ ਵਿੱਚ ਖਾਸ ਕਰਕੇ ਇੰਨੀ ਪਿੱਟ ਚੁੱਕੀ ਹੈਗੀ ਵੀ ਇੱਕ ਰਿੰਕੂ ਦਾ ਕੀ, ਮੈਂ ਕਹਿਣਾ ਸੌ ਰਿੰਕੂ ਵੀ ਆਮ ਆਦਮੀ ਪਾਰਟੀ ਛੱਡ ਕੇ ਆਮ ਬੀਜੇਪੀ 'ਚ ਵਗ ਜੇ, ਬੀਜੇਪੀ ਨੂੰ ਖੜੀ ਨਹੀਂ ਕਰ ਸਕਦਾ। ਕਿਉਂਕਿ ਤਾਜ਼ਾ ਤਾਜ਼ਾ ਅੰਦੋਲਨ ਚੱਲ ਰਹੇ ਆ, ਇੱਕ ਪਾਸੇ ਹਰਿਆਣਾ 'ਚ ਬੀਜੇਪੀ ਦੀ ਸਰਕਾਰ ਸੀਗੀ, ਖੱਟਰ ਸਾਹਿਬ ਨੇ, ਉਹਨਾਂ ਦੀ ਪੁਲਿਸ ਸੀਗੀ, ਉਹਨਾਂ ਨੇ ਮਤਲਬ ਕਿਸਾਨਾਂ ਨੇ ਸ਼ਾਂਤਮਈ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਮੂਹਰੋਂ ਗੋਲੀਆਂ ਵਰਾਈਆਂ ਕਿਸਾਨਾਂ ਤੇ, ਅੱਥਰੂ ਗੈਸ ਦੇ ਗੋਲੇ, ਹੋਰ ਕੁੱਟ, ਕਿੰਨੇ ਮੁੰਡੇ ਕੁੱਟੇ, ਤਾਂ ਇੱਕ ਮੁੰਡੇ ਦੀ ਜਾਂ ਕਹਿ ਲਈਏ ਸਿੱਧੇ ਤਰੀਕੇ ਨਾਲ ਮੌਤ ਹੋ ਗਈ ਸਿੱਧੀ ਗੋਲੀ ਵੱਜਣ ਕਾਰਨ, ਤੇ ਬਾਕੀ ਬਹੁਤ ਜ਼ਿਆਦਾ ਕਿਸੇ ਦੀ ਅੱਖ ਗਈ, ਕਿਸੇ ਦਾ ਕੁਛ। ਹੁਣ ਜਿਹੜੀ ਪਾਰਟੀ ਇੰਨੀ ਜ਼ਿਆਦਾ ਲੋਕਾਂ ਦੀ ਨਫ਼ਰਤ ਦਾ ਸ਼ਿਕਾਰ ਹੋ ਗਈ, ਕੀ ਇੱਕ ਰਿੰਕੂ ਆਮ ਆਦਮੀ ਪਾਰਟੀ ਚੋਂ ਜਾ ਕੇ ਉਹਨੂੰ ਜਿਉਂਦੀ ਕਰ ਦੂ? ਦੂਜੀ ਗੱਲ, ਇਹ ਗੱਲ ਪੰਜਾਬੀਆਂ ਲਈ ਆ, ਕੀ ਪੰਜਾਬੀਆਂ ਨੂੰ ਉਸ ਪਾਰਟੀ ਲਈ ਇਹ ਵੀਡੀਓ ਇੰਨੀ ਲਾਈਕ ਜਾਂ ਸ਼ੇਅਰ ਜਾਂ ਹੱਲਾ ਗੁੱਲਾ ਕਰਨਾ ਚਾਹੀਦਾ ਵੀ ਜਿਹੜੀ ਪਾਰਟੀ ਨੇ ਕੱਲ੍ਹ ਹਲੇ ਉਹਨਾਂ ਦੇ ਬੰਦੇ ਮਾਰੇ ਆ? ਯਾਰ ਹੱਦ ਹੋ ਗਈ ਪੰਜਾਬੀਓ, ਤੁਸੀਂ ਤਾਂ ਜਮੀ ਭੁੱਲ ਭੱਲ ਗਏ। ਕੀ ਤੁਸੀਂ ਇਸ ਗੱਲ ਤੇ ਵਿਸ਼ਵਾਸ ਕਰ ਸਕਦੇ ਹੋ ਜਾਂ ਇਹ ਸਾਰਾ ਜਿਹੜਾ ਵੀ ਮਤਲਬ ਪਾਰਟੀਆਂ ਦਾ ਪ੍ਰਚਾਰ ਹੀ ਚੱਲ ਰਿਹਾ ਤਾਂ ਕਰਕੇ ਇਹ ਸਾਰਾ ਕੁਝ ਹੋ ਰਿਹਾ? ਕੀ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਪੰਜਾਬੀ ਸਾਰਾ ਕੁਝ ਭੁੱਲ ਕੇ ਹੁਣ ਬੀਜੇਪੀ ਨੂੰ ਹੱਲਾਸ਼ੇਰੀ ਦੇਣਗੇ ਵੀ ਰਿੰਕੂ ਉੱਧਰ ਚੱਲ ਗਿਆ? ਕੀ ਸੀ ਰਿੰਕੂ? ਇੱਕ ਬਾਹਰਲੀ ਪਾਰਟੀ ਚੋਂ ਲਿਆਂਦਾ ਗਿਆ ਬੰਦਾ ਸੀਗਾ ਜਲੰਧਰ ਦੇ ਉੱਤੇ, ਉਹ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿੱਤਿਆ ਸੀ, ਨਾ ਕਿ ਆਜ਼ਾਦ ਜਿੱਤਿਆ ਸੀਗਾ। ਫਿਰ ਆਪਾਂ ਕਹਿ ਦਈਏ ਵੀ ਉਹਦਾ ਆਧਾਰ ਖੁਦ ਦਾ ਸੀ। ਚਲੋ ਜੀ ਛੱਡੋ, ਅੱਗੇ ਆ ਗਈ ਗੱਲ ਹੁਣ ਪੰਜਾਬੀਆਂ ਦਾ ਇਹ ਵੀ ਇੱਕ ਪਾਸੇ ਭਗਵੰਤ ਸਿੰਘ ਮਾਨ, ਜਿਹਦੇ ਬਾਰੇ ਕੋਈ ਪੰਜਾਬੀ ਘੱਟੋ ਘੱਟ ਇਹ ਨਹੀਂ ਕਹਿ ਸਕਦਾ ਕਿ ਉਹਨੇ ਕਿਸੇ ਘੁਟਾਲਾ ਕਰ ਲਿਆ, ਕੋਈ ਆਪਦਾ ਮਤਲਬ ਕੋਈ ਰਿਸ਼ਵਤਖੋਰੀ ਕਰ ਲਈ, ਹਾਲੇ ਤੱਕ ਉਹਦਾ ਕੋਈ ਇਸ ਤਰ੍ਹਾਂ ਦਾ ਰਿਕਾਰਡ ਸਾਹਮਣੇ ਨਹੀਂ ਆਇਆ। ਦੂਜੇ ਪਾਸੇ ਬੀਜੇਪੀ ਜਿਹਦਾ ਫਿਲਹਾਲ ਇਲੈਕਟ੍ਰਿਕ ਇਲੈਕਟ੍ਰਿਕ ਜਿਹੜੇ ਬੋਰਡ ਸੀਗੇ ਉਹਨਾਂ ਦੇ ਵਿੱਚ ਬਿਆਸੀ ਤਰਾਸੀ ਸੌ ਕਰੋੜ ਦਾ ਘੁਟਾਲਾ ਸਾਹਮਣੇ ਆਇਆਗਾ ਤੇ ਹੋਰ ਬਹੁਤ ਕੁਛ ਤਾਂ ਚਲੋ ਪਹਿਲਾਂ ਹੀ ਚੱਲ ਰਿਹਾ ਸੀ ਵੀ ਲੋਕ ਚਰਚਾ ਕਰਦੇ ਆ ਕਿ ਸਾਰੇ ਵੀ ਇਹ ਜਿਹੜੀ ਪਾਰਟੀ ਆ ਵੀ ਸਾਰੇ ਉਸ ਤਰ੍ਹਾਂ ਦੇ ਬੰਦਿਆਂ ਨੂੰ ਟਿਕਟਾਂ ਦਿੰਦੀ ਆ ਜਿਹੜੀ ਜਿਹੜੇ ਵੀ ਕੋਈ ਘੁਟਾਲੇ 'ਚ ਹੁੰਦਾ, ਕਿਸੇ ਤੇ ਰੇਪ ਦੇ ਕੇਸ ਹੁੰਦੇ ਆ, ਕਿਸੇ ਤੇ ਕਤਲ ਦੇ ਕੇਸ ਹੁੰਦੇ ਆ। ਹੁਣ ਕੀ ਇਹ ਚੀਜ਼ ਵੀ ਸੋਚਣ ਵਾਲੀ ਆ ਕਿ ਪੰਜਾਬੀਆਂ ਨੂੰ ਮੰਨ ਲਓ ਰਿੰਕੂ ਕਾਂਗਰਸ 'ਚ ਗਿਆ ਹੁੰਦਾ, ਵੈਸੇ ਕਾਂਗਰਸ ਕਿਸੇ ਗੱਲੋਂ ਘੱਟ ਨਹੀਂ, ਨਾ ਅਕਾਲੀ ਦਲ ਘੱਟ ਆ, ਫਿਰ ਚਰਚਾ ਚਲੋ ਥੋੜੀ ਬਹੁਤੀ ਛਿੜ ਵੀ ਜਾਂਦੀ ਤਾਂ ਕੋਈ ਸੋਚਣ ਵਾਲੀ ਗੱਲ ਨਹੀਂ ਸੀ। ਪਰ ਹੁਣ ਪੰਜਾਬੀਓ ਸੋਚਣ ਵਾਲੀ ਇਹ ਗੱਲ ਆ ਵੀ ਜੇ ਆਮ ਆਦਮੀ ਪਾਰਟੀ ਛੱਡ ਕੇ ਸੁਸ਼ੀਲ ਰਿੰਕੂ ਬੀਜੇਪੀ ਦੇ ਵਿੱਚ ਜਾਂਦਾ ਤੇ ਤੁਸੀਂ ਇੰਨੀਆਂ ਵੀਡੀਓ ਉਹਦੀਆਂ ਲਾਈਕ ਤੇ ਸ਼ੇਅਰ ਕਰ ਰਹੇ ਹੋਗੇ ਤਾਂ ਘੱਟੋ ਘੱਟ ਤੁਹਾਨੂੰ ਇਹ ਤਾਂ ਹੋਣਾ ਪਤਾ ਹੋਣਾ ਚਾਹੀਦਾ ਹਲੇ ਬਾਰਡਰਾਂ ਤੇ ਕੀ ਹੋ ਰਿਹਾ, ਸਾਡੇ ਕਿਸਾਨ ਬੈਠੇ ਆ ਹਲੇ, ਆਪਣਾ ਜਿਹੜਾ ਉਹ ਮੁੰਡਾ ਸ਼ਹੀਦ ਹੋਇਆ ਸੀਗਾ ਵੱਲੋ ਵਾਲਾ, ਉਹਦੀਆਂ ਅਸਥੀਆਂ ਹਲੇ ਲੈ ਕੇ ਸੰਗਤ ਦਰਸ਼ਨ ਕਰਵਾਉਂਦੇ ਫਿਰ ਰਹੇ ਆ ਸਾਡੇ ਕਿਸਾਨ ਭਰਾ।
ਤੇ ਤੁਸੀਂ ਫਿਰ ਉਹਨੂੰ ਹੱਲਾ ਉਹ ਤਾਂ ਭਲਾ ਭੁੱਲ ਭੁਲਾ ਕੇ, ਇਹਦਾ ਮਤਲਬ ਫਿਰ ਤੁਸੀਂ ਉਹ ਚਾਹੁੰਦੇ ਹੋ, ਫਿਰ ਤਾਂ ਤੁਸੀਂ ਚਾਹੁੰਦੇ ਹੋ ਵੀ ਬੀਜੇਪੀ ਨੇ ਜਿਹੜੇ ਤਿੰਨ ਕਾਨੂੰਨ ਲਿਆਂਦੇ ਸੀ ਉਹ ਸਹੀ ਆ, ਫਿਰ ਤਾਂ ਤੁਸੀਂ ਚਾਹੁੰਦੇ ਹੋ ਵੀ ਬੀਜੇਪੀ ਨੇ ਜਿਹੜੀਆਂ ਗੋਲੀਆਂ ਚਲਾਈਆਂ ਸੀ ਉਹ ਸਹੀ ਆ, ਫਿਰ ਤਾਂ ਤੁਸੀਂ ਚਾਹੁੰਦੇ ਹੋ ਜਿਹੜਾ ਬੀਜੇਪੀ ਨੇ ਹਰਿਆਣੇ ਦੇ ਵਿੱਚ ਲੋਕਾਂ ਨੂੰ ਕੁੱਟਮਾਰ ਕੀਤੀ ਹੈ, ਜਿਹੜਾ ਕੁਝ ਕੀਤਾ ਹਰਿਆਣੇ ਦੇ ਪਿੰਡਾਂ ਦੇ ਵਿੱਚ ਜਾ ਜਾ ਕੇ ਉਹ ਸਹੀ ਆ, ਫਿਰ ਤਾਂ ਤੁਸੀਂ ਚਾਹੁੰਦੇ ਹੋ ਜਿਹੜੀ ਬੀਜੇਪੀ ਐਮਐਸਪੀ ਨਹੀਂ ਦੇ ਰਹੀ ਉਹ ਸਹੀ ਆ, ਫਿਰ ਤਾਂ ਤੁਸੀਂ ਚਾਹੁੰਦੇ ਹੋ ਵੀ ਬੀਜੇਪੀ ਜਿਹੜੀ ਵੀ ਮਤਲਬ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਮਤਲਬ ਚੱਲ ਰਹੀ ਆ ਉਹ ਸਹੀ ਆ, ਤੇ ਫਿਰ ਆਮ ਆਦਮੀ ਪਾਰਟੀ ਨੂੰ ਸਿੱਧਾ ਨਕਾਰ ਦਿਓ ਨਾ, ਵੋਟਾਂ ਜਿਤਾ ਦਿਓ ਉਹਨਾਂ ਨੂੰ ਯਾਰ। ਕਿਉਂ ਧਰਨੇ ਪ੍ਰਦਰਸ਼ਨ ਕਿਉਂ ਕੀਤੇ ਜਾ ਰਹੇ ਆ? ਕਿਉਂ ਗੋਲੀਆਂ ਮਰਾਈਆਂ ਜਾ ਰਹੀਆਂ ਨੌਜਵਾਨ ਮੁੰਡਿਆਂ ਦੇ? ਕਿਉਂ ਮਤਲਬ ਇੰਨੇ ਲੋਕਾਂ ਦੀਆਂ ਅੱਖਾਂ ਗਵਾਈਆਂ ਗਈਆਂ, ਸਾਢੇ ਸੱਤ ਸੌ ਬੰਦਾ ਦਿੱਲੀ 'ਚ ਸ਼ਹੀਦ ਕਰਵਾ ਲਿਆ। ਤਾਂ ਫਿਰ ਤਾਂ ਮਤਲਬ ਇੱਕ ਮੈਂ ਅੱਜ ਸ਼ੇਅਰ ਪੜ੍ਹਿਆ ਸੀ, ਮੇਰੇ ਬਹੁਤ ਯਾਦ ਆ ਰਿਹਾ ਹੁਣ ਜਦੋਂ ਦਾ ਮੈਂ ਦੋ ਚੀਜ਼ਾਂ ਪੜ੍ਹੀਆਂ ਨੇ। ਇੱਕ ਪੜ੍ਹੀ ਸੀ ਖਬਰ ਕਿ ਸੁਸ਼ੀਲ ਰਿੰਕੂ ਬੀਜੇਪੀ 'ਚ ਚਲੇ ਗਏ, ਦੂਜੀ ਮਾਨ ਸਾਹਿਬ ਦਾ ਟਵੀਟ ਪੜ੍ਹਿਆ ਸੀ। ਇਸ ਗੱਲੋਂ ਸਰਦਾਰ ਭਗਵੰਤ ਸਿੰਘ ਮਾਨ ਦੇ ਸਟੈਂਡ ਨੂੰ ਫਿਰ ਵੀ ਸਲੂਟ ਬਣਦਾ। ਉਹਨਾਂ ਨੇ ਲਿਖਿਆ ਸੀ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ ਜਨਾਬ, ਸ਼ਰਮਾ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਪੂਰਾ ਸ਼ੇਅਰ ਜਿਵੇਂ ਉਹ ਬੋਲਦੇ ਹੁੰਦੇ ਆ, ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਠੀਕ ਆ, ਪਰ ਵੱਡੇ ਘਰ ਜਾ ਕੇ ਉਹ ਮਰ ਜਾਂਦਾ ਹੈ, ਇਸ ਤਰ੍ਹਾਂ ਉਹਨਾਂ ਨੇ ਪੂਰਾ ਸ਼ੇਅਰ ਲਿਖਿਆ ਸੀ। ਦੂ ਹੁਣ ਮੈਂ ਦੋਨੇ ਚੀਜ਼ਾਂ ਨੂੰ ਦੇਖ ਕੇ ਇੱਕ ਮੇਰੇ ਗੱਲ ਯਾਦ ਆ ਰਹੀ ਹੈ, ਕਹਿੰਦਾ ਇਹ ਜਨਾਬ ਜੇ ਤੁਸੀਂ ਘਰੋਂ ਬਾਹਰ ਨਿਕਲਣ ਲੱਗੇ ਹੋ ਨਾ ਸੱਚ ਬੋਲਣ ਲਈ, ਸੌਰੀ ਮੈਂ ਕਿਉਂਕਿ ਇੱਕ ਵਾਰੀ ਪੜ੍ਹਿਆ ਸੀ, ਇਹ ਕੁਦਰਤੀ ਇੱਥੇ ਮੇਰੇ ਯਾਦ ਆ ਗਿਆ, ਹੁਣ ਮੈਂ ਬੋਲਣਾ। ਕਹਿੰਦਾ ਜਨਾਬ ਜੇ ਤੁਸੀਂ ਸੱਚ ਬੋਲਣ ਲਈ ਘਰੇ ਬਾਹਰ ਘਰੋਂ ਬਾਹਰ ਨਿਕਲਣ ਲੱਗੇ ਹੋ ਨਾ ਲੋਕਾਂ ਦੇ ਵਿੱਚ ਜਾ ਕੇ, ਤਾਂ ਕੱਪੜੇ ਉਹ ਪਾ ਕੇ ਜਾਇਓ ਜਿਹਦੇ ਪਾਟਣ ਦਾ ਡਰ ਨਾ ਹੋਵੇ। ਸੋ ਬਸ ਇੰਨੇ ਕਹਿਣਾ ਸੀ ਪੰਜਾਬੀਓ ਤੁਹਾਨੂੰ। ਅੱਗੇ ਤੁਹਾਡਾ ਦਿਮਾਗ, ਤੁਹਾਡੀ ਇੱਛਾ, ਕਿਹੜੀ ਚੀਜ਼ ਸ਼ੇਅਰ ਕਰਨੀ ਹੈ, ਕਿਹੜੀ ਲਾਈਕ ਕਰਨੀ ਹੈ, ਕਿਹੜੀ ਪ੍ਰਮੋਟ ਕਰਨੀ ਆ। ਮੈਂ ਕਹਿਣਾ ਵੀ ਆਮ ਆਦਮੀ ਪਾਰਟੀ ਦੇ ਸਾਰੇ ਬੰਦੇ ਛੱਡ ਕੇ ਕਿਸੇ ਹੋਰ ਪਾਰਟੀ 'ਚ ਚੱਲ ਜਾਣ, ਇੱਕ ਪਾਸੇ ਉਹ ਪਾਰਟੀ ਆ ਜਿਹੜੀ ਸਾਡਾ ਸਾਢੇ ਸੱਤ ਸੌ ਬੰਦਾ ਸ਼ਹੀਦ ਕਰਕੇ, ਸਾਡਾ ਹਲੇ ਕੱਲ ਬਾਰਡਰਾਂ ਤੇ ਲੋਕ ਬੈਠੇ ਆ, ਸਾਡੀਆਂ ਮਾਈਆਂ ਦਿੱਲੀ 'ਚ ਇਕੱਠ ਕਰਕੇ ਹਟੇ ਆ, ਸਾਰਾ ਕੁਝ ਹੋ ਕੇ ਵੀ ਜੇ ਤੁਸੀਂ ਫਿਰ ਵੀ ਮਤਲਬ ਉਹੀ ਕੁਝ ਕਰਨਾ ਤਾਂ ਫਿਰ ਕੌਣ ਜਿਗਰਾ ਕਰੂਗਾ ਯਾਰ। ਸੋ ਬਸ ਇੰਨੀਆਂ ਬੇਨਤੀਆਂ, ਧੰਨਵਾਦ ਸਾਰਿਆਂ ਦਾ ਦੇਖਣ ਸੁਣਨ ਵਾਲੇ।